ਬੇੜਿਓ ਢਾਕ ਪਲਾਸ, ਹੋਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਐਦਾਂ ਦਾ ਸਿੱਖ ਦਾ ਜੀਵਨ ਹੋਵੇ, ਪ੍ਰਚਾਰ ਕਰਨ ਦੀ ਲੋੜ ਨਹੀਂ, ਸਿੱਖ ਦਾ ਜੀਵਨ ਹੀ ਪ੍ਰਚਾਰ ਹੈ। ਗਿਆਨੀ ਜੀ ਹੁਣ ਉਮਰ ਬਿਤਾਈ, ਜਦੋਂ ਕੋਈ ਬੰਦਗੀ ਵਾਲਾ ਸਿੱਖ ਕਿਸੇ ਦੇ ਘਰ ਰਾਤ ਰਹਿੰਦਾ, ਉਹਦੀ ਬੋਲਣੀ ਬਹਿਣੀ, ਉਹਦਾ ਇਸ਼ਨਾਨ, ਉਹਦਾ ਨਿਤਨੇਮ ਹੀ ਅਗਲੇ ਦੇ ਘਰ 'ਚ ਜਗ੍ਹਾ ਬਣਾ ਜਾਂਦਾ ਵੀ ਜੀਵਨ ਵਾਲਾ ਆਇਆ ਹੈ। ਇਹੋ ਜਿਹਾ ਅਸਰ ਹੋਇਆ। ਉੱਥੇ ਗੋਇੰਦਵਾਲ ਚਲੇ ਗਏ ਤੇ ਮਹਾਰਾਜ ਸਾਹਿਬ ਜੀ ਕੋ ਭਾਈ ਪਾਰੋ ਜੀ ਨੇ ਮੱਥਾ ਟੇਕਿਆ ਤੇ ਮਹਾਰਾਜ ਸਾਹਿਬ ਨੂੰ ਪੁੱਛਣ ਗਏ ਵੀ ਮੇਰੇ ਨਾਲ ਕੋਈ ਮੁਸਲਮਾਨ ਫਕੀਰ, ਕੋਈ ਮੁਸਲਮਾਨ ਅਮੀਰ ਮੇਰੇ ਕੋਲ ਆਇਆ ਏ, ਮੈਂ ਲਿਆਵਾਂ ਜਾਂ ਨਾ? ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਤੇ ਗੁਰੂ ਅਮਰਦਾਸ ਮਹਾਰਾਜ ਪਹਿਲੇ ਬੋਲ ਪਏ, ਹੱਸ ਪਏ ਜੀ। ਭਾਈ ਪਾਰੋ ਜੀ ਮੱਥਾ ਟੇਕ ਕੇ ਉੱਠਣ ਲੱਗੇ ਨੇ ਤੇ ਮੇਰੇ ਸਤਿਗੁਰੂ ਕਹਿੰਦੇ, ਭਾਈ ਪਾਰੋ, ਜਾਂ ਕਿਸੇ ਦੀ ਬਾਂਹ ਫੜੀ ਦੀ ਨਹੀਂ ਹੁੰਦੀ, ਜੇ ਫੜੀਏ ਤੇ ਛੱਡੀ ਦੀ ਨਹੀਂ ਹੁੰਦੀ, ਜਾਂ ਕਿਸੇ ਨੂੰ ਲਿਆਈ ਦਾ ਨਹੀਂ ਹੁੰਦਾ, ਜੇ ਲਿਆਈਏ ਤੇ ਰਾਹ 'ਚ ਛੱਡ ਕੇ ਨਹੀਂ ਆਈਦਾ। ਪਾਤਸ਼ਾਹ ਮਾਫ ਕਰ ਦਿਓ, ਮੈਂ ਆਗਿਆ ਲੈਣੀ ਸੀ। ਤੇ ਗੁਰੂ ਅਮਰਦਾਸ ਕਹਿੰਦੇ, ਭਾਈ ਪਾਰੋ, ਜਿਹੜਾ ਦਰਿਆ ਦੇ ਕੰਢੇ ਤੋਂ ਸਾਡੇ ਬਾਰੇ ਪੁੱਛ ਕੇ ਤੇਰੇ ਨਾਲ ਆ ਗਿਆ ਏ, ਆਗਿਆ ਤੋਂ ਬਿਨਾਂ ਹੀ ਆ ਗਿਆ। ਉਹਦੀ ਆਗਿਆ ਹੈ, ਆਪਾਂ ਸੇਵਾ ਕਰ ਰਹੇ, ਕਥਾ ਕਰ ਰਹੇ ਹਾਂ, ਔਰ ਇਸ ਧਰਤੀ ਤੋਂ ਦਾਸ ਨੂੰ ਜੋ ਮਿਲਿਆ ਮੈਂ ਬਿਆਨ ਨਹੀਂ ਕਰ ਸਕਦਾ ਕਿ ਇੱਕ ਸੇਵਾਦਾਰ ਨੂੰ ਐਡਾ ਵੱਡਾ ਇਸ ਧਰਤੀ ਨੇ ਮਾਣ ਬਖਸ਼ਿਸ਼ ਕਰਤਾ। ਅੱਜ ਦੀ ਤਰੀਕ 'ਚ ਇਹ ਧਰਤੀ ਰਤਨਾਂ ਦੀ ਖਾਣ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਲਿਆਓ ਇਹਨੂੰ ਛੇਤੀ। ਜਦੋਂ ਸ਼ਾਹ ਅੱਲਾ ਦਰਸ਼ਨ ਕਰਨ ਲੱਗੇ, ਉਹਨਾਂ ਕੁਝ ਮੋਹਰਾਂ ਸੋਨੇ ਦੀਆਂ ਭੇਟਾ ਕੀਤੀਆਂ ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਇਹ ਕੀ? ਕਹਿੰਦੇ, ਪਾਤਸ਼ਾਹ ਦਰਸ਼ਨੀ ਭੇਟਾ ਏ, ਮੈਨੂੰ ਆਨੰਦ ਬਖਸ਼ ਦਿਓ। ਮਹਾਰਾਜ ਕਹਿੰਦੇ, ਇਹਦੇ ਨਾਲ ਸਾਡਾ ਕੋਈ ਮਤਲਬ ਨਹੀਂ। ਨਹੀਂ ਸੰਤਨ ਕੋ ਇਨਸੇ ਵਿਵਹਾਰ, ਇਨਕੋ ਦਿਓ ਨਦੀ ਮੈਂ ਡਾਰ। ਲਾਗੇ ਗੋਇੰਦਵਾਲੇ ਉੱਥੇ ਪਾ ਦੇ, ਸਾਨੂੰ ਇਹ ਭੇਟਾ ਨਹੀਂ ਚਾਹੀਦੀ। ਹਰ ਆਪ ਹੀ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ, ਕਿਸੇ ਵਿਟੋਂ ਰਹੇ ਲੋਕ ਵਿਲਲਾਏ। ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ ਵਿੱਚੋਂ। ਐਸੀ ਖੇਡ ਵਰਤੀ। ਮਹਾਰਾਜ ਕਹਿੰਦੇ, ਘਰ ਸਿਰ ਮੰਗਦਾ ਆ ਤੇ ਇਹੋ ਜਿਹਾ ਸੀਸ ਦਿੱਤਾ, ਕਰੋੜਾਂ ਦੀ ਜਾਇਦਾਦ ਛੱਡ ਦਿੱਤੀ। ਮਹਾਰਾਜ ਨੇ ਮੰਜੀ ਬਖਸ਼ਿਸ਼ ਕੀਤੀ। ਚੌਥੀ ਮੰਜੀ ਦਾ ਜ਼ਿਕਰ ਕੁਝ ਵਿਦਵਾਨਾਂ ਨੇ ਭਾਈ ਖਾਨੋ ਸ਼ੁਰਾ ਦਾ, ਪਰ ਜ਼ਿਕਰ ਭਾਈ ਕੇਦਾਰੀ ਜੀ ਦਾ ਆਉਂਦਾ ਹੈ, ਵੱਡਾ ਭਗਤ ਭਾਈ ਕੇਦਾਰੀ। ਇਹ ਵੀ ਉੱਥੇ ਖਡੂਰ ਸਾਹਿਬ ਹੀ ਖੇਡ ਵਰਤੀ। ਔਰ ਪਾਤਸ਼ਾਹ ਤੀਜੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਤਾਂ ਆਏ ਐ, ਗੁਰੂ ਅੰਗਦ ਸਾਹਿਬ ਨੂੰ ਭਾਈ ਪਾਰੋ ਜੀ ਲਿਆਏ ਤੇ ਗੁਰੂ ਅਮਰਦਾਸ ਤਾਂ ਚਾਰ ਮੰਜੀਆਂ ਤੇ 72 ਗੁਰਸਿੱਖ ਜਿੱਥੇ ਰਹਿੰਦੇ ਹੋਣ, ਆਪਣੇ ਦਿਲ ਨੂੰ ਪੁੱਛੋ, ਗੁਰੂ ਉੱਥੇ ਨਾ ਜਾਵੇਗਾ? ਮਹਾਰਾਜ ਚੌਥੇ ਪਾਤਸ਼ਾਹ ਉਦੋਂ ਆਏ, ਪ੍ਰੋਫੈਸਰ ਸਤਬੀਰ ਸਿੰਘ ਕਹਿੰਦੇ, ਜਦੋਂ ਭਾਈ ਪਾਰੋ ਜੀ ਇਹਨਾਂ ਦੀ ਸੇਵਾ ਤੋਂ ਖੁਸ਼ ਹੋਏ ਤੇ ਗੁਰੂ ਅਮਰਦਾਸ ਮਹਾਰਾਜ ਨੇ ਆਖਿਆ, ਸਿੱਖਾ ਤੈਨੂੰ ਗੱਦੀ ਦੇ ਦਈਏ। ਬੋਲੋ ਸਾਰੇ ਹੱਥ ਜੋੜ ਕੇ ਸਤਨਾਮ।
ਕਿੱਡਾ ਵੱਡਾ ਇਤਿਹਾਸ ਹੈ ਕਿ ਜਿਸ ਗੱਦੀ ਤੇ ਅੱਜ ਗੁਰੂ ਰਾਮਦਾਸ ਸ਼ੋਭਤ ਆ ਨਾ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ, ਉਹ ਜਗ੍ਹਾ ਭਾਈ ਪਾਰੋ ਜੀ ਜਿਨ੍ਹਾਂ ਦਾ ਇਹ ਖੂਹ ਹੈ ਸਾਹਮਣੇ, ਇੱਥੇ ਬਹਿ ਕੇ ਆਏ ਗਏ ਨੂੰ ਜਲ ਪਾਣੀ ਤੇ ਮਹਾਰਾਜ ਕਹਿੰਦੇ ਤੁਹਾਨੂੰ ਗੱਦੀ ਦੇ ਦਈਏ। ਅੱਜ ਇੱਕ ਕੁਰਸੀ ਬਦਲੇ ਲੜਾਈ ਹੁੰਦੀ, ਭਰਾ ਭਰਾ ਨੂੰ ਮਾਰ ਦਿੰਦਾ ਏ, ਕਿੱਦਾਂ ਦੇ ਸਿੱਖ ਹੋਣਗੇ? ਕਹਿੰਦੇ ਪਾਤਸ਼ਾਹ ਮੈਨੂੰ ਗੱਦੀ ਨਹੀਂ, ਮੈਨੂੰ ਗੋਦੀ ਦੇ ਦਿਓ। ਆਖੋ ਸਤਨਾਮ। ਗੱਦੀ ਨਹੀਂ ਲੈਣੀ। ਮਹਾਰਾਜ ਕਹਿੰਦੇ ਫਿਰ ਗੋਦੀ ਲੈਣੀ ਤਾਂ ਸੱਚਖੰਡ ਪਿਆਨਾ ਕਰੋ। ਫਿਰ ਇੱਥੇ ਡੱਲੇ ਨਗਰ ਚ ਆ ਕੇ ਭਾਈ ਪਾਰੋ ਜੀ ਨੇ ਆਪਣੇ ਸੰਗੀਆਂ ਨੂੰ ਦੱਸਿਆ ਵੀ ਅਸੀਂ ਚੱਲੇ ਹਾਂ, ਗੁਰਮੁਖ ਜਨਮ ਸਵਾਰ ਦਰਗਹਿ ਮਹਾਂਪੁਰਖ ਆਏ ਨਾਨਕ ਸਰ ਤੋਂ ਗੁਰੂ ਕੀਆਂ ਪਿਆਰੀਆਂ ਬੇਅੰਤ ਸੰਗਤਾਂ ਆਈਆਂ ਨੇ। ਆਪ ਸੰਗਤਾਂ ਦਾ ਧੰਨਵਾਦ। ਫਿਰ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨਾਂ ਨਾਲ ਸੱਚਖੰਡ ਗਏ ਤੇ ਉੱਥੇ ਜ਼ਿਕਰ ਕੀਤਾ ਪ੍ਰੋਫੈਸਰ ਸਤਬੀਰ ਸਿੰਘ ਜੀ ਨੇ ਕਿ ਗੁਰੂ ਰਾਮਦਾਸ ਮਹਾਰਾਜ ਜੇ ਗੱਦੀ ਤੇ ਨਹੀਂ ਹੈ, ਉਹਨਾਂ ਦੀ ਡਿਊਟੀ ਗੁਰੂ ਅਮਰਦਾਸ ਜੀ ਨੇ ਲਾਈ ਕਿ ਜਾਓ ਡੱਲੇ ਨਗਰ ਭਾਈ ਪਾਰੋ ਤੇ ਗੁਰੂ ਰਾਮਦਾਸ ਮਹਾਰਾਜ ਇਕੱਠੇ ਸੇਵਾ ਕਰਦੇ ਰਹੇ ਜੋੜਿਆਂ ਦੀ, ਭਾਂਡਿਆਂ ਦੀ ਤੇ ਟੋਕਰੀ ਦੀ। ਕਿਉਂਕਿ ਜ਼ਿਕਰ ਆਉਂਦਾ ਨਾ, ਸਭ ਤੋਂ ਪਹਿਲਾ ਨਿਸ਼ਾਨ ਸਾਹਿਬ ਜਿਹੜਾ ਝੁੱਲਿਆ ਗੋਇੰਦਵਾਲ ਸਾਹਿਬ ਚਿੱਟੇ ਰੰਗ ਦਾ, ਉਹ ਭਾਈ ਪਾਰੋ ਜੀ ਨੇ ਝੁਲਾਇਆ ਸੀ। ਆਖੋ ਸਤਨਾਮ। ਔਰ ਉਹਨਾਂ ਦੀ ਇਹ ਬਖਸ਼ਿਸ਼ ਸਦਕਾ ਫਿਰ ਮਹਾਰਾਜ ਸਾਹਿਬ ਇੱਥੇ ਗੁਰੂ ਰਾਮਦਾਸ ਵੀ ਰਹੇ ਕੁਝ ਦਿਨ, ਤੇ ਬਾਅਦ ਵਿੱਚ ਫਿਰ ਭਾਈ ਪਾਰੋ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਸਦਕਾ ਜਿਹੜਾ ਅੱਜ ਮੇਨ ਦਿਨ ਹੈ, ਉਹ ਇਤਿਹਾਸ ਤੁਹਾਨੂੰ ਹੁਣ ਸਿੰਘ ਸਾਹਿਬ ਹੋਣੀ ਸਰਵਣ ਕਰਾਉਣਗੇ ਕਿ ਕਿਸੇ ਦੀ ਕੀਤੀ ਸੇਵਾ ਕਰਕੇ ਰੱਬ, ਜਿਹਨੂੰ ਭੱਟ ਸਾਹਿਬ ਕਹਿੰਦੇ ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਜ ਭੇਦ ਨਹੀਂ ਗੁਰੂ ਅਰਜਨ। ਮਹਾਰਾਜ ਨੂੰ ਭਾਈ ਨਰੈਣ ਦਾਸ ਤੇ ਭਾਗ ਭਰੀ ਜੀ ਨੇ ਬੇਨਤੀ ਕੀਤੀ, ਮਹਾਰਾਜ ਸਾਡੀ ਬੇਟੀ ਆਪ ਜੀ ਅੰਗੀ ਲੈ ਕੇ ਭਾਈ ਪਾਰੋ ਦੀਆਂ ਕਮਾਈਆਂ ਨੂੰ ਮਹਾਰਾਜ ਨੇ ਇੱਕ ਵਾਰੀ ਨਾ ਨਹੀਂ ਕਿਹਾ, ਆਖਿਆ ਸਾਧ ਸਾਧ ਸਾਧ, ਤੁਸੀਂ ਤਿਆਰੀ ਕਰੋ ਤੇ ਅਸੀਂ ਤੁਹਾਡੇ ਆਵਾਂਗੇ। ਫਿਰ ਪੰਜਵੇਂ ਪਾਤਸ਼ਾਹ ਤੇ ਛੇਵੇਂ ਇਕੱਠੇ ਆ ਗਏ ਤੇ ਚਾਰ ਪਾਤਸ਼ਾਹੀਆਂ ਪਹਿਲੀਆਂ ਤੇ ਛੇ ਹੋ ਗਈਆਂ। ਗੱਜ ਕੇ ਕਹਿ ਦੋ ਸਤਨਾਮ ਸ੍ਰੀ। ਫਿਰ ਮਹਾਰਾਜ ਨੇ ਇੱਥੇ ਕੀ ਕੀ ਖੇਡ ਰਚਾਇਆ ਉਹ ਇਹ ਸਿੰਘ ਆਪ ਜੀ ਨਾਲ ਸਾਂਝਾਂ ਪਾਉਣਗੇ। ਇਹ ਹਾਜ਼ਰੀ ਸੀ ਵੀ ਪੂਰੇ ਵਰਲਡ ਦੇ ਵਿੱਚ ਐਦਾਂ ਦਾ ਨਗਰ ਨਹੀਂ ਹੈਗਾ ਜਿੱਥੇ ਆਪਾਂ ਬੈਠੇ ਹਾਂ। ਜਿਸ ਧਰਤੀ ਨੂੰ ਮਹਾਰਾਜ ਨੇ ਆਖਿਆ ਡੱਲਾ ਰਤਨਾਂ ਦੀ ਖਾਣ ਔਰ ਐਸੀਆਂ ਮਹਾਨ ਰੂਹਾਂ। ਆਓ ਇੱਕ ਸ਼ਬਦ ਪੜ੍ਹ ਦਈਏ ਸਾਰੇ। ਉਧਰ ਨਗਰ ਕੀਰਤਨ ਵੀ ਆ ਗਿਆ ਹੈ, ਇਧਰ ਸਮਾਂ ਵੀ ਆਪਣਾ ਸੰਪੂਰਨ, ਆਪਾਂ ਇੱਥੇ ਹੀ ਉਹਨਾਂ ਦੀ ਆਓ ਭਗਤ ਕਰ ਲਈਏ ਇੱਕ ਪੰਕਤੀ ਦੇ ਨਾਲ। ਗੱਜ ਕੇ ਕਿਰਪਾ ਕਰਿਓ। ਸਾਰੀਆਂ ਸਿੱਖ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਵਸ ਰਹੀਆਂ, ਦਾਸ ਵੱਲੋਂ ਲੱਖ ਲੱਖ ਵਧਾਈ ਹੋਵੇ। ਆਪ ਜੀ ਕਰਿਓ ਕਿਰਪਾ ਜੀ। ਉੱਚੀ ਆਵਾਜ਼ ਵਿੱਚ ਨੇਤਰ ਬੰਦ ਕਰਕੇ ਉਹਨਾਂ ਨੂੰ ਯਾਦ ਕਰੀਏ, ਉਹਨਾਂ ਨੂੰ ਜੀਓ ਆਇਆਂ ਆਖੀਏ ਜੀ। ਹਮ ਘਰ ਸਾਜਨ ਆਏ ਹਮ ਘਰ ਸਾਜਨ ਆਏ, ਹਮ ਵਾਹ, ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਸਾਚੇ ਮੇਲ ਮਿਲਾਏ, ਸਾਚੇ ਮੇਲ ਮਿਲਾਏ। ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ, ਹਮ ਘਰ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਕਰੋ ਹਾਜ਼ਰੀ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ। ਧਰਤੀ ਤੇ ਅੱਗੇ ਹੀ ਭਾਗਾਂ ਵਾਲੀ ਸੀ, ਪਰ ਜਿਹੜੀ ਬਰਾਤ ਆਈ ਉਹ ਚ ਕਿਹੜੀਆਂ ਕਿਹੜੀਆਂ ਰੂਹਾਂ ਆਈਆਂ ਭਾਈ। ਵਿਧੀਆ ਭਾਈ ਪੈੜਾ ਭਾਈ ਪੁਰਾਣਾ ਭਾਈ ਲੰਗਾਹਾ ਭਾਈ ਸੰਗਤੀਆ ਭਾਈ ਰੰਧਾਹਾ ਸਾਈਂ ਮੀਆਂ ਮੀਰ ਬਾਬਾ ਮਲ ਜੀ ਬਾਬਾ ਮੋਹਨ ਬਾਬਾ ਮੋਹਰੀ। ਪਤਾ ਹੀ ਕੋਈ ਨਹੀਂ ਮੈਂ ਸ਼ਬਦ ਜਿਹੜੇ ਅਜੇ ਤੇ ਸੂਖਮ ਹੈ, ਜਿਹੜੀਆਂ ਰੂਹਾਂ ਛੇਵੇਂ ਪਾਤਸ਼ਾਹ ਦੀ ਬਰਾਤ ਵਿੱਚ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਸਾਹਿਬ ਜੀ, ਉਹ ਭਾਈ ਸ਼ਾਲੋ ਜਿਹਨੇ ਪਾਥੀਆਂ ਵੱਟੇ ਪੁੱਤ ਦਿੱਤੇ, ਉਹ ਮਹਾਂਪੁਰਖ ਅੱਜ ਪਧਾਰੇ ਐ ਤੇ ਆਪਾਂ ਉਹਨਾਂ ਨੂੰ ਹਾਜ਼ਰੀ ਸੰਗਤ ਰੂਪੀ ਦਿੱਤੀ ਐ। ਜ਼ਿੰਦਗੀ ਮੇਲਾ ਹੈ ਸੰਗਤੇ, ਤੇ ਮੇਲਾ ਵੇਖਣ ਦਾ ਆਨੰਦ ਪਤਾ ਕਦੋਂ ਆਉਂਦਾ? ਜਦੋਂ ਪਿਓ ਨਾਲ ਹੋਵੇ ਤੇ ਉਹਦੀ ਜੇਬ ਭਰੀ ਹੋਵੇ, ਫਿਰ ਪਰਵਾਹ ਨਹੀਂ ਹੁੰਦੀ। ਤੇ ਆਹ ਮੇਲਾ ਸੰਸਾਰ ਤੇ ਪਿਓ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਹਦਾ ਘੁੱਟ ਕੇ ਲੜ ਫੜੋ, ਇਹਦੇ ਬਟੂਏ 'ਚ ਕਿੰਨੀਆਂ ਕੁ ਬਰਕਤਾਂ ਪਈਆਂ ਕਿਸੇ ਨੂੰ ਪਤਾ ਹੀ ਨਹੀਂ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਇਹ ਦਰਬਾਰ ਇਦਾਂ ਦੇ ਜਿੱਥੇ ਮੰਗਤਿਆਂ ਨੂੰ ਬਾਦਸ਼ਾਹੀਆਂ ਮਿਲਦੀਆਂ, ਅੰਨਿਆਂ ਨੂੰ ਅੱਖਾਂ ਮਿਲਦੀਆਂ ਜੇ, ਇੱਥੇ ਭਿਖਾਰੀਆਂ ਨੂੰ ਰਾਜ ਮਿਲਦਾ ਈ, ਇੱਥੇ ਗੁੰਗਿਆਂ ਨੂੰ ਜੀਭ ਮਿਲਦੀ ਓ, ਔਰ ਇੱਥੇ ਡਿੱਗਿਆਂ ਨੂੰ ਗੋਦੀ ਮਿਲਦੀ ਜੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਭਾਈ ਸੁਖਦੇਵ ਸਿੰਘ ਜੀ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਗੁਰਮਤਿ ਦੀਆਂ ਵਿਚਾਰਾਂ ਦੀ ਸਾਂਝ ਪਾਈ ਹੈ। ਮਹਾਰਾਜ ਦੀ ਪਾਵਨ ਬਾਣੀ ਦਾ ਬਚਨ ਹੈ, ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ।